ਅ, ਪੰਜਾਬ ਸਰਕਾਰ ਦੇ ਯੁੱਧ ਨਸ਼ੇ ਵਿਰੁੱਧ ਅਭਿਆਨ ਦੇ ਵਿੱਚ ਇੱਕ ਵੱਡੀ ਸਫਲਤਾ ਅੱਜ ਪ੍ਰਾਪਤ ਹੋਈ, ਜਦੋਂ ਤਰਨਤਾਰਨ ਪੁਲਿਸ ਨੇ ਪਚਾਸੀ ਕਿਲੋ ਹੈਰੋਇਨ ਰਿਕਵਰ ਕੀਤੀ ਹੈ। ਇਹ ਇੱਕ ਬਹੁਤ ਵੱਡਾ ਆਪਰੇਸ਼ਨ ਸੀਗਾ ਜਿਸ ਦੇ ਵਿੱਚ ਸਕਸੈਸ ਮਿਲੀ ਹੈਗੀ। In an intelligence based operation led by S S P Abhimanyu Rana, Tarn Taran Police has recovered eighty-five kilograms heroin and arrested one uh, Amarjot Singh of Bhittewind, Amritsar. Recovered eighty-five kilograms of heroin from his possession. ਇਹ ਹੈਰੋਇਨ ਤਿੰਨ ਕਿਸ਼ਤਾਂ ਦੇ ਵਿੱਚ, ਪਹਿਲੇ ਯੈਸਟਰਡੇ ਪੰਜ ਕਿਲੋ ਹੈਰੋਇਨ ਇਹਦੀ ਪਰਸਨਲ ਸਰਚ ਤੋਂ ਰਿਕਵਰ ਹੋਈ ਸੀਗੀ ਤੇ ਉਸ ਤੋਂ ਬਾਅਦ ਚਾਲੀ ਕਿਲੋ ਹੈਰੋਇਨ ਇਹਦੇ ਪਿੰਡ ਭਿੱਟੇਵਿੰਡ ਇਹਨੇ ਵਾਸ਼ਿੰਗ ਮਸ਼ੀਨ ਦੇ ਵਿੱਚ ਲੁਕੋ ਕੇ ਰੱਖੀ ਸੀ ਤੇ ਰਖਸਰਾਏ ਪਿੰਡ ਸਰਾਏ ਅਮਾਨਤ ਖਾਨ ਦੇ ਵਿੱਚ ਹੈਗਾ, ਉੱਥੋਂ ਵੀ ਚਾਲੀ ਕਿਲੋ ਦੀ ਕਨਸਾਈਨਮੈਂਟ ਰਿਕਵਰ ਹੋਈ ਹੈ। ਇਸ ਦੇ link U K based drug smuggler ਲਾਲੀ ਨਾਲ ਸਾਹਮਣੇ ਆਏ ਹੈ, ਜਿਸ ਦੇ ਥਰੂ ਇਹ ਪਾਕ ਬੇਸਡ ਸਮਗਲਰਸ ਨਾਲ ਇਨ ਟੱਚ ਸੀਗਾ ਤੇ ਅਹ, ਹਵਾਲੇ ਰਾਹੀਂ ਇਹਨਾਂ ਦਾ ਪੈਸਾ ਵਾਪਸ ਜਾਂਦਾ ਸੀਗਾ। ਇਹ ਪਾਕਿਸਤਾਨ ਦੀ ਆਈਐਸਆਈ ਦੀ ਭਾਰਤ ਵਿੱਚ ਨਾਰਕੋ ਟੈਰਰਿਜ਼ਮ ਦੀ ਜਿਹੜੇ ਐਫਰਟਸ ਨੂੰ ਇੱਕ ਬਹੁਤ ਵੱਡੀ ਠੇਸ ਪਹੁੰਚੀ ਹੈ ਤੇ ਇਸ ਦੀ ਇਨਵੈਸਟੀਗੇਸ਼ਨ ਸਾਇੰਟੀਫਿਕ ਤੌਰ ਤੇ ਕੀਤੀ ਜਾ ਰਹੀ ਹੈ। ਫਾਰਵਰਡ ਤੇ ਬੈਕਵਰਡ ਲਿੰਕੇਜਸ ਐਸਟੈਬਲਿਸ਼ ਕਰ ਕੀਤੇ ਜਾ ਰਹੇ। More arrests are likely. Punjab Police is totally committed to eliminate drugs from Punjab and make Punjab drugs free by thirty-first May. ਅ, ਪੰਜਾਬ ਸਰਕਾਰ ਦੇ ਯੁੱਧ ਨਸ਼ੇ ਵਿਰੁੱਧ ਅਭਿਆਨ ਦੇ ਵਿੱਚ ਇੱਕ ਵੱਡੀ ਸਫਲਤਾ ਅੱਜ ਪ੍ਰਾਪਤ ਹੋਈ, ਜਦੋਂ ਤਰਨਤਾਰਨ ਪੁਲਿਸ ਨੇ ਪਚਾਸੀ ਕਿਲੋ ਹੈਰੋਇਨ ਰਿਕਵਰ ਕੀਤੀ ਹੈ। ਇਹ ਇੱਕ ਬਹੁਤ ਵੱਡਾ ਆਪਰੇਸ਼ਨ ਸੀਗਾ ਜਿਸ ਦੇ ਵਿੱਚ ਸਕਸੈਸ ਮਿਲੀ ਹੈਗੀ। In an intelligence based operation led by S S P Abhimanyu Rana, Tarn Taran Police has recovered eighty-five kilograms heroin and arrested one uh, Amarjot Singh of Bhittewind, Amritsar. Recovered eighty-five kilograms of heroin from his possession. ਇਹ ਹੈਰੋਇਨ ਤਿੰਨ ਕਿਸ਼ਤਾਂ ਦੇ ਵਿੱਚ, ਪਹਿਲੇ ਯੈਸਟਰਡੇ ਪੰਜ ਕਿਲੋ ਹੈਰੋਇਨ ਇਹਦੀ ਪਰਸਨਲ ਸਰਚ ਤੋਂ ਰਿਕਵਰ ਹੋਈ ਸੀਗੀ ਤੇ ਉਸ ਤੋਂ ਬਾਅਦ ਚਾਲੀ ਕਿਲੋ ਹੈਰੋਇਨ ਇਹਦੇ ਪਿੰਡ ਭਿੱਟੇਵਿੰਡ ਇਹਨੇ ਵਾਸ਼ਿੰਗ ਮਸ਼ੀਨ ਦੇ ਵਿੱਚ ਲੁਕੋ ਕੇ ਰੱਖੀ ਸੀ ਤੇ ਰਖਸਰਾਏ ਪਿੰਡ ਸਰਾਏ ਅਮਾਨਤ ਖਾਨ ਦੇ ਵਿੱਚ ਹੈਗਾ, ਉੱਥੋਂ ਵੀ ਚਾਲੀ ਕਿਲੋ ਦੀ ਕਨਸਾਈਨਮੈਂਟ ਰਿਕਵਰ ਹੋਈ ਹੈ। ਇਸ ਦੇ link U K based drug smuggler ਲਾਲੀ ਨਾਲ ਸਾਹਮਣੇ ਆਏ ਹੈ, ਜਿਸ ਦੇ ਥਰੂ ਇਹ ਪਾਕ ਬੇਸਡ ਸਮਗਲਰਸ ਨਾਲ ਇਨ ਟੱਚ ਸੀਗਾ ਤੇ ਅਹ, ਹਵਾਲੇ ਰਾਹੀਂ ਇਹਨਾਂ ਦਾ ਪੈਸਾ ਵਾਪਸ ਜਾਂਦਾ ਸੀਗਾ। ਇਹ ਪਾਕਿਸਤਾਨ ਦੀ ਆਈਐਸਆਈ ਦੀ ਭਾਰਤ ਵਿੱਚ ਨਾਰਕੋ ਟੈਰਰਿਜ਼ਮ ਦੀ ਜਿਹੜੇ ਐਫਰਟਸ ਨੂੰ ਇੱਕ ਬਹੁਤ ਵੱਡੀ ਠੇਸ ਪਹੁੰਚੀ ਹੈ ਤੇ ਇਸ ਦੀ ਇਨਵੈਸਟੀਗੇਸ਼ਨ ਸਾਇੰਟੀਫਿਕ ਤੌਰ ਤੇ ਕੀਤੀ ਜਾ ਰਹੀ ਹੈ। ਫਾਰਵਰਡ ਤੇ ਬੈਕਵਰਡ ਲਿੰਕੇਜਸ ਐਸਟੈਬਲਿਸ਼ ਕਰ ਕੀਤੇ ਜਾ ਰਹੇ। More arrests are likely. Punjab Police is totally committed to eliminate drugs from Punjab and make Punjab drugs free by thirty-first May.